ਐ ਹੂਰਾ ਨਿਕਲ ਗਿਆ। ਉਹ ਹੂਰਾ ਨਿਕਲਣ ਨਾਲ ਉਹ ਬੁੱਢਾ ਉੱਠ ਖਲੋਤਾ।
ਹਾਂਜੀ। ਅੱਛਾ ਜੀ।
ਬੁੱਢਾ ਉੱਠ ਕੇ ਜਦੋਂ ਉਹਨੇ ਵੇਖਿਆ ਨਾ ਕਿ ਇੱਕੋ ਹੀ ਹੈ ਲਟੈਨ ਨੂੰ ਮੱਥਾ ਲਾਈ ਬੈਠਾ, ਕਹਿੰਦਾ ਇਹ ਬੰਦਾ ਨਹੀਂ ਜਿੰਨ ਹੈ।
ਹਾਂਜੀ।
ਉਹਦੇ ਮੂੰਹ 'ਤੇ ਉਵੇਂ ਰਜਾਈ ਦੇ ਲਈ ਸੌਂ ਗਿਆ, ਡਰਦਾ ਡਰਦਾ ਮਾਰਾ ਪੈ ਗਿਆ।
ਅੱਛਾ ਜੀ।
ਇਹਨੇ ਜੋ ਚੱਕੀ ਲਟੈਨ ਲਿਆ ਕੇ ਆਪਦੇ ਅੰਗੀਠੇ 'ਤੇ ਲਾ ਲਈ, ਨਾਲ ਦਾ ਪਾਣੀ ਭਰੀ ਗਿਆ, ਰਾਤ ਨੂੰ ਨਾਲੇ ਉਹਨੂੰ ਬਰਛੇ ਨਾਲ ਅੱਠ ਕੋਰੀ ਗਿਆ।
ਠੀਕ ਹੈ। ਹਾਂਜੀ। ਹਾਂਜੀ।
ਸ਼ੁਕਰ ਨਾਲ ਦਿਨ ਚੜ੍ਹਦੇ ਨੂੰ ਐਡਾ ਕੁ ਟੋਟਾ ਇੱਧਰ ਪਿਆ, ਐਡਾ ਕੁ ਟੋਟਾ ਇੱਧਰ ਪਿਆ, ਬਾਕੀ ਸੜ ਗਈ ਸਾਰੀ।
ਹਾਂਜੀ। ਸਾਰੀ ਸੜ ਗਈ ਜੀ।
ਹਾਂ, ਉਹ
ਜਿਹੜੀ ਪੰਦਰਾਂ ਜਣਿਆਂ ਨੇ ਲੱਦੀ ਸੀ, ਗੱਡਾ ਮੂਧਾ ਮਾਰ ਕੇ ਇਕੱਲਾ ਚੱਕ ਲਿਆ ਜੀ।
ਉਹ ਇਕੱਲਾ ਲਿਆ, ਇਕੱਲਾ ਲਿਆ। ਅਤੇ ਉਹ ਫਿਰ ਜਦੋਂ ਸੜੀ ਵੇਖੀ ਨਾ, ਉਹ ਜਿਹੜਾ ਬੁੱਢਾ ਸੀਗਾ ਜਿਹੜਾ ਕੋਲੇ ਪਿਆ ਸੀ, ਉਹ ਆਇਆ ਵੇਖਣ।
ਹਾਂਜੀ।
ਉਹਨੇ ਵੇਖ ਕੇ ਸਾਰੇ ਚਾਰ ਚੁਫੇਰੇ ਵੇਖ ਕੇ ਵੇਖ ਲਿਆ ਕਿ ਆਹ ਲਟੈਣ ਸੜ ਗਈ ਹੈ। ਉਹ ਬਾਬੇ ਸਾਹਿਬ ਸਿੰਘ ਜੀ ਬਾਬੇ ਸਾਹਿਬ ਸਿੰਘ ਕੋਲੇ ਆ ਗਿਆ।
ਹਾਂ। ਹਾਂਜੀ।
ਬਾਬੇ ਸਾਹਿਬ ਸਿੰਘ ਕਹਿੰਦੇ, ਮਹਾਰਾਜ ਮੇਰੀ ਐਡੀ ਭਾਰੀ ਲਟੈਣ ਸੀ ਅਤੇ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਅੱਠ ਸੱਤ ਮੁੰਡੇ ਲਿਜਾ ਕੇ ਲਾਸਾਂ ਨਾਲ ਕੱਸ ਕੇ ਗੱਡਾ ਮੂਧਾ ਮਾਰ ਕੇ ਅਤੇ ਫਿਰ ਉਹ ਸਿੱਧਾ ਕਰਕੇ ਲਿਆਂਦੀ ਹੈ, ਅਤੇ ਇਕੱਲਾ ਸਿੰਘ ਲਿਆਇਆ ਜਾ ਕੇ, ਮੈਨੂੰ ਸਿੰਘ ਦੇ ਦਰਸ਼ਨ ਕਰਾ ਦਿਓ।
ਹਾਂਜੀ। ਹਾਂ।
ਬਾਬੇ ਕਹਿੰਦੇ ਉਹ ਤਾਂ ਕੋਈ ਜਿਹੜਾ ਤਗੜਾ ਹੈ ਨਹੀਂ, ਇਹ ਕਣਕਾ ਸਿੰਘ ਹੈ। ਉਹ ਕਹਿੰਦੇ ਕਣਕਾ ਸਿੰਘ ਇੱਧਰ ਆਏ। ਉਹ ਥੋੜ੍ਹੀ ਹਿੰਦੂ ਕਹਿੰਦੇ ਬੋਲਦੇ ਹੁੰਦੇ ਬਾਬੇ ਸਾਹਿਬ ਸਿੰਘ ਜੀ, ਪਹਿਲਾਂ ਤਹਿਸੀਲਦਾਰ ਰਹੇ ਸੀ ਨਾ।
ਹਾਂਜੀ। ਹਾਂਜੀ।
ਅਤੇ ਉਹ ਇਹ ਗਿਆ ਕਣਕਾ ਸਿੰਘ, ਐ ਮੱਥਾ ਟੇਕਣ, ਹਾਂ ਗੁਰਦੇਵ ਜੀ ਦੱਸੋ ਕੀ ਗੱਲ ਏ?
ਹਾਂਜੀ। ਹਾਂ।
ਉਹ ਕਹਿੰਦੇ ਆ ਆਇਆ ਬੁੱਢਾ ਆਇਆ, ਕਹਿੰਦਾ ਮੇਰੀ ਲਟੈਣ ਚੱਕ ਲਿਆ। ਕਹਿੰਦੇ ਲਟੈਣ ਬਾਬਾ ਜੀ? ਮੈਂ ਬੁੱਢਾ ਆਦਮੀ, ਮੈਂ ਲਟੈਣ ਚੱਕਣ ਜੋਗਾ?
ਹਾਂ।
ਉਹ ਤੀਲਾ ਜਿਹਾ ਪਿਆ ਸੀ, ਚੱਕ ਕੇ ਮੈਂ ਆ ਕੇ ਅੱਗ ਸੇਕੀ ਹੈ, ਰਾਤ ਕੱਢੀ ਹੈ।
ਵਾਹਿਗੁਰੂ।
ਬਾਬਾ ਨੂੰ ਕਹਿਣ ਲੱਗਾ। ਅਤੇ ਉਹ ਬੁੱਢਾ ਗੱਲ ਸੁਣਦਾ ਰਿਹਾ, ਸੁਣਦਾ ਰਿਹਾ, ਬਾਬੇ ਦੇ ਪੈਰੀਂ ਹੱਥ ਲਾਏ ਲਾਏ, ਫਿਰ ਪਿੰਡ ਚਲੇ ਗਿਆ।
ਹਾਂ।
ਪਿੰਡ ਜਾ ਕੇ ਦੋ ਪੀਪੇ ਘਿਓ ਦੇ ਇਕੱਠੇ ਕਰਕੇ ਉਹਨੂੰ ਦਿੱਤੇ, ਲੈ ਬਾਬੇ।
ਅੱਛਾ ਜੀ।
ਇਹੋ ਜਿਹੇ ਪਹਿਲੇ ਪੁਰਾਣੇ ਬੁੱਢੇ ਸੀ ਕਿ ਜੇ ਯੋਧਾ ਤੇ ਯੋਧ ਬਣਾ ਵੀ ਇਹ
ਠੀਕ ਹੈ ਜੀ। ਐਡੇ ਜੋ ਇਹ ਗੰਗਸਰ ਜੈਤੋ ਦੀ ਗੱਲ ਹੈ ਨਾ ਜੀ?
ਹਾਂ, ਇਹ ਗੰਗਸਰ ਜੈਤੋ ਦੀ ਗੱਲ ਹੈ।
ਬਾਬੇ ਸਾਹਿਬ ਸਿੰਘ ਜੀ ਵੇਲੇ।
ਹਾਂ, ਹੁਣ ਤਾਂ ਇਹ ਸਿੰਘ ਇੱਕ ਦੂਜੇ ਕਰਕੇ ਚੁਗਲੀ ਕਰਦੇ ਆ, ਇਹੋ ਜਿਹੇ ਕੰਮ ਹੋ ਜਾਂਦੇ, ਭੇਟ ਪੈ ਜਾਂਦੇ ਆ।
ਹਾਂਜੀ।
ਤੇ ਪਹਿਲਾਂ ਨਹੀਂ ਇਹੋ ਜਿਹਾ ਕੰਮ ਸੀਗਾ, ਪ੍ਰੇਮ ਸੀਗਾ।
ਪਹਿਲਾਂ ਤਾਂ ਪ੍ਰੇਮ ਸੀ ਇੱਕ ਦੂਜੇ ਨੂੰ।
ਪਿੰਡਾਂ ਦੇ ਇਕੱਠੇ ਕਰਕੇ ਦੋ ਪੀਪੇ ਘਿਓ ਦੇ ਦਿੱਤੇ ਉਹਨਾਂ ਨੂੰ, ਬਹੁਤ ਯੋਧਾ ਸੀ।
ਵਾਹਿਗੁਰੂ। ਇਹ ਬਾਬੇ ਸਾਹਿਬ ਸਿੰਘ, ਬਾਬੇ ਚੇਤ ਸਿੰਘ ਜੀ ਵੇਲੇ ਸਿੰਘ ਸੀ ਦੋਨੋਂ, ਹੈ ਨਾ?
ਫਿਰ ਹਾਂ, ਬਾਬੇ ਸਾਹਿਬ ਨੇ ਰਿਹਾ ਬਾਬੇ ਚੇਤ ਮੇਰੇ ਮੌਕੇ ਵੀ ਸੀਗਾ ਉੱਥੇ।
ਇਹ ਬਾਬੇ ਚੇਤ ਸਿੰਘਾਂ ਵੇਲੇ ਵੀ ਰਹੇ ਆ ਨਾ ਬਾਬੇ ਕਿਣਕਾ ਸਿੰਘ? ਹਾਂਜੀ, ਇਹ ਬਾਬੇ ਸਾਹਿਬ ਸਿੰਘ ਵੇਲੇ ਦੇ ਸਿੰਘ ਸੀ ਤੇ ਤੁਹਾਡੇ ਵੇਲੇ ਵੀ ਸੀਗੇ ਜੀ ਬਾਬੇ ਚੇਤ ਸਿੰਘਾਂ ਵੇਲੇ।
ਹਾਂ ਹਾਂ, ਇਹ ਇਹ ਨਾ ਕਹਿੰਦੇ ਇੱਥੋਂ ਨਾ ਬਲਟੋਆ ਪਿੰਡ ਹੈ, ਬਲਟੋਏ ਪਿੰਡ ਤੋਂ ਚੱਲੇ, ਇੱਕ ਨਾਲ ਦੇ ਨਾਲ ਤੁਰ ਪਿਆ। ਉਹਨੇ ਘਾੜੀਆਂ ਦੋ ਕਢਾਈਆਂ ਸੀ ਤੇਲ ਦੀਆਂ, ਐ ਪਿੱਤਲ ਦੇ ਦੋਹਣੇ ਹੁੰਦੇ ਮਾਝੇ, ਉਹਦੇ 'ਚ ਪਾ ਕੇ ਤੇ ਤੁਰ ਪਿਆ ਨਾਲ।
ਹਾਂਜੀ। ਹਾਂਜੀ। ਹਾਂਜੀ।
ਇਹ ਤੁਰਿਆ, ਇਹਨੇ ਵੀ ਉੱਧਰ ਜਾਣਾ ਸੀ, ਉਹਨੇ ਵੀ ਉੱਧਰ ਜਾਣਾ ਸੀ।
ਹਾਂਜੀ।
ਅਗਾਂਹ ਆਇਆ ਇੱਕ ਖਾਲ, ਖਾਲ ਜਾ ਕੇ ਕਹਿੰਦਾ ਬਾਬਾ ਆਹ ਦੋਹਣਾ ਮੇਰੀ ਨਿਗਾਹ ਰੱਖੀ ਅਤੇ ਮੈਂ ਜੰਗਲ ਮੈਦਾਨ ਹੋ ਜਾਣਾ। ਉਹ ਜੰਗਲ ਮੈਦਾਨ ਚਲੇ ਗਏ।
ਹਾਂ।
ਇਹਨੇ ਕੀ ਕੀਤਾ, ਜਦੋਂ ਦੋਹਣਾ ਸੀ ਨਾ, ਦੋਵੇਂ ਨੂੰ ਐਂ ਮਾਰ ਕੇ ਟਿੱਕੇ ਦਾ ਦੇ ਕੇ ਜੋ ਮੂੰਹ ਨੂੰ ਲਾਇਆ, ਸਾਰਾ ਪੀ ਗਿਆ ਤੇਲ।
ਹਾਂ। ਸਤ ਵਚਨ ਹੈ।
ਦੋ ਘਾਣੀਆਂ ਤੇਲ ਦੀਆਂ ਪੀ ਗਿਆ, ਦੋ ਘਾਣੀਆਂ ਤੇਲ ਦੀਆਂ ਪੀ ਗਿਆ।
ਦੋ ਕਹਾਣੀਆਂ ਜੀ। ਦਸ ਕਿਲੋ ਤੇਲ ਬਣਦਾ ਜੀ।
ਹਾਂ, ਆਉਂਦੇ ਨੂੰ ਨਾ ਐਂ ਕਰੀ ਆਪਦੇ ਮਲੀ ਜਾ, ਜਿਹੜਾ ਉਹ ਲਿਬੜਿਆ ਰਹਿ ਗਿਆ। ਉਹ ਕਹਿੰਦਾ ਬਾਬਾ ਤੇਲ, ਉਹ ਕਹਿੰਦਾ ਤੇਲ ਚ ਕਿਣਕਾ ਚ ਸੀ, ਮੈਂ ਪੀਤਾ ਏ ਕਿਣਕਾ ਸੀ, ਕਿਣਕਾ ਦੋ ਕਹਾਣੀਆਂ ਕਿਣਕਾ ਹੀ ਕਿਤੇ ਐਡਾ।
ਹਾਂਜੀ। ਵਾਹਿਗੁਰੂ। ਕਿਣਕਾ, ਦੋ ਕਹਾਣੀਆਂ ਕਿਣਕਾ ਹੀ ਦੱਸਿਆ। ਵਾਹਿਗੁਰੂ।
ਕਹਿੰਦੇ ਬੜੀ ਕੱਲਾ ਨਾ ਖੂਹ ਗੇੜ ਹੁੰਦਾ ਹੁੰਦਾ ਸੀ ਖੁੱਲ੍ਹਾ ਕੇ ਦੋ ਦੋ ਚਾਰ ਚਾਰ ਘੰਟੇ ਕੱਲੇ ਨੇ ਖੂਹ ਗੇੜੀ ਆ ਬਾਬੇ ਕਿਣਕਾ।
ਬਾਬ ਬਾਬੇ ਕਿਣਕਾ ਸਿੰਘ ਜੀ ਨੇ। ਸਤ ਵਚਨ ਆ ਜੀ।
ਬਹੁਤ ਜਵਾਨ ਸੀਗਾ,
ਬਾਬਿਆਂ ਦੇ ਵੇਲੇ ਦੇ ਐਡੇ ਤਕੜੇ ਸਿੰਘ ਸੀ ਜੀ ਉਹਨਾਂ ਨਾਲ ਰਹਿੰਦੇ ਜਿਹੜੇ, ਹੈ ਨਾ ਜੀ।
ਐਡੇ ਤਗੜਾ ਸਿੰਘ। ਹਾਂ ਹਾਂ।
ਧੰਨ ਬਾਬੇ ਸਾਹਿਬ ਸਿੰਘ ਜੀ, ਹੈ ਨਾ ਜੀ।
ਬਾਬੇ ਚੇਤ ਸਿੰਘ ਦੇ ਮੌਕੇ ਇੱਕ ਹੁੰਦਾ ਸੀਗਾ ਲਾਲ ਸਿੰਘ ਦੇਈ ਗਿਆ ਅਤੇ ਇੱਕ ਹੁੰਦਾ ਸੀਗਾ ਲਾਲ ਸਿੰਘ,
ਧੰਨ ਬਾਬੇ ਚੇਤ ਸਿੰਘ। ਸਰੈਣ ਸਿੰਘ, ਨਰਾਇਣ ਸਿੰਘ।
ਇਹ ਹਾਂ ਨਰਾਇਣ ਸਿੰਘ, ਇੱਕ ਨਰਾਇਣ ਸਿੰਘ ਸੀ, ਦੋਵਾਂ ਦੀ ਜੋੜੀ ਸੀ।
ਹਾਂਜੀ।
ਬੜੇ ਬੜੇ ਤਗੜੇ ਸਰੋਤਰ ਬਣਾਉਣੇ ਮੇਲਿਆਂ 'ਤੇ ਗਏ ਨੇ।
ਹਾਂਜੀ। ਹਾਂਜੀ।
ਉਹਨਾਂ ਦਾ ਰਿਵਾਜ ਪਿਆ ਹੁਣ ਵੀ ਪਏ ਹੋਣੇ ਕਿਤੇ ਨਾ ਕਿਤੇ।
ਹਾਂਜੀ।
ਇਹ ਬੜੇ ਜਵਾਨ ਸੀ। ਇਹ ਨਾ ਸਾਰੇ ਸਿੱਖਾਂ ਦੀ ਜੋ ਕਿ ਲੜਾਈ ਪੜ੍ਹਾਈ ਆਪ ਤੇ ਲੈ ਲੈਂਦੇ
ਇਹਨਾਂ ਨੇ, ਬਾਬੇ ਨਰਾਇਣ ਸਿੰਘ ਜੀ ਨੇ, ਲਾਲ ਸਿੰਘ।
ਬਾਬੇ ਨਰਾਇਣ ਸਿੰਘ ਦੇ ਲਾਲ ਸਿੰਘ। ਅਤੇ ਇੱਕ ਦਫਾ ਨਾ ਮੈਂ ਵੇਖਿਆ ਮਠਿਆਈ ਥਰ ਲੱਗਿਆ ਬੜਾ ਮਠਿਆਈ ਥਰ ਨਾ ਮਾਰੂ ਵਾਹਣ ਹੁੰਦੇ ਸੀ ਉਦੋਂ, ਅਤੇ ਕੋਲੇ ਦੋ ਮੰਡੀਆਂ ਲੱਗੀਆਂ ਪਈਆਂ ਜ਼ਿਮੀਂਦਾਰ ਦੀਆਂ ਛੋਲਿਆਂ ਦੀਆਂ, ਅਤੇ ਉਹ ਦੋ ਮੰਡੀਆਂ ਤੂੰ ਗਿਆ, ਤੂੰ ਵੀ ਮੰਗਲਾ ਪਾ ਲਿਆ, ਮੈਂ ਗਿਆ, ਮੈਂ ਵੀ ਪਾ ਲਿਆਂਦਾ।
ਹਾਂਜੀ। ਹਾਂਜੀ। ਹਾਂਜੀ।
ਉਹ ਦੋ ਦੀਆਂ ਦੋ ਮੰਡੀਆਂ ਚੱਕ ਲਿਆਂਦੀਆਂ।
ਸਿੰਘਾਂ ਨੇ ਜੀ।
ਹਾਂ, ਅਤੇ ਉਦੋਂ ਕੀ ਕਰਨਾ, ਛੋਲੇ ਕੁੱਟ ਕੇ ਨਾ ਟਾਂਟਾ ਕੱਢ ਕੇ ਟਾਂਡਾ ਮੰਜੇ ਬਿਸਤਰੇ ਹਮ ਆਪਦੇ ਵਿਛਾ ਲੈਣੇ।
ਹਾਂਜੀ। ਅੱਛਾ ਜੀ, ਅਤੇ ਛੋਲਿਆਂ ਦਾ ਹੀ ਕਰਨਾ ਜੀ?
ਜੋ ਟਾਟਾ ਟਾਟਾਂ ਦੀ ਛੋਲੇ ਐ ਵਿਛਾ ਕੇ ਨਾ ਅਤੇ ਘੋੜਿਆਂ ਨੂੰ ਵੀ ਪਾ ਦੇਣੇ ਅਤੇ ਬੋਰੀ ਦੋ ਦੋ ਬੋਰੀਆਂ ਜੋੜ ਲੈਣੀਆਂ, ਅਗਾਂਹ ਘੋੜਿਆਂ ਨੂੰ ਪਾਉਂਦੇ ਰਹਿਣਾ, ਅਤੇ ਉਹ ਦੋ ਦੀਆਂ ਦੋ ਮੰਡੀਆਂ ਚੱਕ ਲੈਣੀਆਂ।
ਅੱਛਾ। ਹਾਂ। ਹਾਂ।
ਆਇਆ ਜੀ ਜ਼ਿਮੀਂਦਾਰ ਉਹ ਲੜਾ ਬੜਾ ਗੁੱਸੇ 'ਚ, ਮੈਨੂੰ ਉਜਾੜਦਾ, ਮੈਨੂੰ ਪੱਟਦਾ।
ਹਾਂ।
ਬਾਬੇ ਚੇਤ ਸਿੰਘ ਦੇ ਮੌਕੇ ਦੀ ਗੱਲ ਆ, ਮੈਨੂੰ ਉਜਾੜਦਾ।
ਹਾਂ।
ਫਿਰ ਕਹਿੰਦੇ ਗੱਲ ਕੀ ਹੈ? ਕਹਿੰਦਾ ਦੋ ਮੰਡੀਆਂ ਦੋ ਦੀਆਂ ਦੋ ਚੱਕ ਲਿਆਏ। ਬਾਬੇ ਗੁੱਸੇ 'ਚ ਆ ਗਿਆ। ਬਾਬੇ ਕਹਿੰਦੇ ਵੀ ਕਰੋ ਸਿੰਘਾਂ ਦੀ ਤਲਾਸ਼ੀ, ਜਿਹਦੇ ਹੇਠਾਂ ਵਿਛੇ ਛੋਲੇ ਲਿਆਓ ਕੱਢ ਕੇ।
ਹਾਂਜੀ।
ਅਤੇ ਉਹ ਨਰਾਇਣ ਸਿੰਘ ਦੇ ਲਾਲ ਸਿੰਘ ਦੇ ਲਾਲ ਸਿੰਘ ਬੋਲਿਆ। ਲਾਲ ਸਿੰਘ ਕਹਿੰਦਾ ਬਾਬਾ ਜੀ ਤਲਾਸ਼ੀ ਕਿਉਂ ਕਰਨੀ, ਇਹਦੇ ਛੋਲੇ ਮੇਰੇ ਆਸਰੇ ਨਾ ਵਿਛੇ ਆ, ਚੱਕ ਲਵੇ।
ਹਾਂ। ਹਾਂ।
ਜਦੋਂ ਗਿਆ ਨਾ ਮੇਰੇ ਆਸਰੇ ਵਿਛੇ, ਉਹ ਜੱਟ ਦੇ ਪਤਾ ਨਹੀਂ ਕੀ ਮਨ 'ਚ ਆਇਆ, ਕਹਿੰਦਾ ਚੰਗਾ ਜੀ ਗੁਰੂ ਕੇ ਦੇਖਿਆ ਲੱਗੇ ਘੋੜਿਆਂ ਦੇ ਹਾਂ ਹਾਂ।
ਸਤ ਵਚਨ। ਉਹਨਾਂ ਕਿਹਾ ਸਾਰੇ ਸਿੰਘਾਂ ਦੀ ਬੇਅਦਬੀ ਹੋਊਗੀ।
ਅਤੇ ਕਿਵੇਂ ਸਮਝ ਲਓ।
ਹਾਂਜੀ।
ਤੇ ਉੱਧਰ ਉਹ ਜਿਹੜਾ ਬਾਬਾ ਜੀ ਅੱਗ ਹੋਏ ਸੀ, ਐਂ ਲਾਲ ਹੋਏ ਸੀ, ਉਹ ਇੱਕਦਮ ਠਰ ਗਏ।
ਹਾਂ, ਠਰ ਕੇ ਜੀ।
ਹੈਂ, ਇਹ ਲਾਲ ਸੋਚ ਨੂੰ ਕਹਿੰਦੀ ਮੈਂ ਗੱਲ ਇਹ ਅੱਖੀਂ ਅੱਖੀਂ ਵੇਖੀ ਗੱਲ ਹੈ।
ਸੱਤ ਵਜੇ ਮੂਹਰੇ ਹੋ ਕੇ ਸਵੀਕਾਰ ਲਿਆ ਜੀ ਵੀ ਮੈਂ ਗੁਨਾਹ ਜੀ, ਮੈਂ ਚੱਕੇ।
ਆਹ ਮੈਂ ਮੈਂ ਸਾਰਾ ਸਿੰਘਾਂ ਦੇ ਨਹੀਂ ਹੋਣਾ, ਹੁਣ ਤਾਂ ਗੱਲ ਹੀ ਕੁਛ ਨਹੀਂ ਗੀ, ਹੁਣ ਤਾਂ ਲੜਾਈ ਪੜ੍ਹਾਈ ਕਰ ਲੈਂਦੇ ਬੜੇ ਸਿੰਘ ਦੀ ਤਰ੍ਹਾਂ।
ਵਾਹ। ਸੱਤ ਵਜੇ। ਯਾਦ ਆ ਗਈ ਬਾਬਿਆਂ ਦੀ, ਹੈ ਨਾ ਜੀ?
ਹਾਂ,
ਬਾਬੇ ਬਾਬੇ ਹੀ ਸੀ, ਹੈ ਨਾ ਜੀ?
ਬਾਬੇ ਬਾਬੇ ਜੀ ਬਾਬੇ ਚੇਤ ਸਿੰਘ ਜੀ ਦੇ ਜਦੋਂ ਜਥੇਦਾਰ ਬਣਿਆ ਨਾ, ਕਈ ਇਹਨਾਂ ਦੇ ਰੋੜੇ ਸੀਗੇ ਇਹਨਾਂ ਦੇ ਅੱਗੇ, ਮੈਂ ਜਥੇਦਾਰ ਹਾਂ, ਮੈਂ ਜਥੇਦਾਰ ਹਾਂ।
ਧੰਨ ਬਾਬਾ ਜੀ। ਹਾਂ
ਸਿੰਘ ਵੀ ਬੜੇ ਬਲੀ ਬਲੀ ਸੀ। ਸਿੰਘ ਇਹੋ ਜਿਹੇ ਹੁੰਦੇ ਸੀ, ਇਹੋ ਆਪਣੇ ਕਿਣਕਾ ਸੋਂ ਆ ਗਿਆ, ਕੜਾਕਾ ਸੋਂ ਵਰਗੇ, ਅਤੇ ਇੱਕ ਦਲੀ ਤੌਰ ਸੋਂ ਹੁੰਦਾ ਸੀ, ਇੱਕ ਬੰਬ ਸੋਂ ਹੁੰਦਾ ਸੀ।
ਹਾਂਜੀ।
ਅਤੇ ਇਹਨਾਂ ਦੇ ਨਾਲ ਤਾਂ ਐਂ ਸੁੱਕੇ ਦੇ ਬਾਟੇ ਪੀ ਜਾਣੇ, ਸੁੱਕੇ ਦਾ ਵੱਡਾ ਸਾਰਾ ਬਾਟਾ ਐਂ ਭਰਾ ਲੈਣਾ, ਭਰਾ ਕੇ ਨਿੱਕਾ ਡਬੋਲੀਆ ਕੋਲੇ ਰੱਖਣਾ, ਉਹ ਡਬੋਲੀਏ ਨਾਲ ਪੀ ਜਾਣਾ।
ਹਾਂਜੀ। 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 ਹਾਂਜੀ।
ਅਤੇ ਨਾਲ ਜੇ ਅੱਜ ਇੱਥੇ ਪੜਾ ਲੱਗਿਆ, ਰਸ ਬਸ ਨਹੀਂ ਉਤਰੀ, ਨਹੀਂ ਦੇਗ ਵੀ ਸ਼ਹੀਦੀ ਬਣੀ ਅਤੇ ਨਹੀਂ ਕੜਾਹ ਪ੍ਰਸ਼ਾਦ ਸਰਿਆ, ਆਹ ਚੱਲ ਆਪਾਂ ਉਹ ਮੁੰਡੇ ਕਹਿੰਦੇ ਸੀ ਆਪਾਂ ਜਥੇਦਾਰ ਬਦਲਣਾ, ਚੱਲ ਕੇ ਚੱਲ ਕੇ ਅਗਲੇ ਪੜਾਅ ਦੇ ਜਥੇਦਾਰ ਨੂੰ ਬਦਲ ਦੇਣਾ ਹੈ, ਜਥੇਦਾਰ ਨਵਾਂ ਬਣਾ ਲਾਂਗੇ।
ਅੱਛਾ ਜੀ।
ਬਾਬੇ ਨੇ ਵੇਖੀ ਜਾਣਾ, ਸਭ ਸੁਣੀ ਸੁਣੀ ਜਾਣਾ, ਸੁਣੀ ਜਾਣਾ।
ਬਾ- ਬਾਬੇ ਨੇ ਵੀ ਸੁਣੀ ਜਾਣਾ ਵੇਖੇ।
ਅਤੇ ਜਦੋਂ ਬਣ ਗਈ ਤੇ ਮਿੱਠੀ ਜਗੀ, ਅਤੇ ਫਿਰ ਕਹਿਣਾ ਓਏ ਕਿਹੜਾ ਚਾਕੂ ਬਾਬੇ ਦੇ, ਜਿਹੜਾ ਚਾਕੂ ਜਿਹੜਾ ਚਾਕੂ ਦੀ ਅੱਖ ਕੱਢ ਦਿਆਂਗੇ, ਜਿਹੜਾ ਹੱਥ ਦੀ ਬਾਂਹ ਵੱਢ ਦਿਆਂਗੇ, ਸਾਡੇ ਗੁਰਦੇਵ ਵੱਲੋਂ ਚਾਕੂ ਆ।
ਅੱਛਾ ਜੀ।
ਇਹੋ ਜਿਹੇ ਸਿੰਘ ਸੀ, ਬਾਬੇ ਨੇ ਖੁਸ਼ ਹੋਈ ਜਾਣਾ ਆਸਣ 'ਤੇ ਬੈਠਿਆ। ਇੱਕ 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 ਪੜਦਾ ਮੈਂ ਆਹ ਆਹੋ ਹਾਂ, ਇੱਕ ਇੱਕ ਆ ਕੇ ਕਹਿਣ ਲੱਗਾ ਬਾਬੇ ਨੂੰ, ਕਹਿੰਦੇ ਬਾਬਾ ਜੀ ਇਹ ਇਹ ਸਿੰਘ, ਇਹ ਕਹਿੰਦੇ ਬਾਬੇ ਕਹਿੰਦੇ ਮੇਰੇ ਜਰਨੈਲ ਸਿੰਘ ਆ ਇਹ।
ਭਾਵੇਂ ਬਦਲ ਨੂੰ ਕਹੀ ਜਾਣ ਤਾਂ ਵੀ ਖੁਸ਼ ਹੋਈ ਜਾਣਾ, ਤੇ ਭਾਵੇਂ ਉਹਨਾਂ ਨੂੰ ਖੁਸ਼ੇ ਬਖਸ਼ੀ ਜਾਣ।
ਕਹਿੰਦੇ ਜੇ ਤੂੰ ਜਰਨ ਇਹ ਜਰਨੈਲ ਆ, ਤੁਸੀਂ ਕੀ ਹੋਏ?
ਹਾਂ ਹਾਂ।
ਕਹਿੰਦੇ ਮੈਂ ਜਰਨੈਲਾਂ ਦਾ ਜਰਨੈਲ ਆ, ਇਹ ਮੇਰੀ ਫੌਜ ਹੈ ਸਾਰੀ, ਅਤੇ ਇਹ ਤੁਹਾਨੂੰ ਐਂ ਕਰੀ ਜਾਂਦੇ ਕਹੀ ਜਾਂਦੇ।
ਠੀਕ ਹੈ ਜੀ। ਹਾਂ
ਕਹਿੰਦੇ ਇਹ ਤਾਂ ਸਿੰਘਾਂ ਦੀ ਮੌਜ ਆ ਜੀ, ਮੌਜ ਪੂਰੀ ਕਰਦੇ ਆ, ਮੈਨੂੰ ਤਾਂ ਕੁਛ ਨਹੀਂ ਕਹਿੰਦੇ।
ਸੱਤ ਵਜੇ ਨਾ ਜੀ।
ਇਹੋ ਜਿਹੇ ਬਾਬੇ ਚੇਤ ਸਿੰਘ ਦਾ ਸੁਭਾਅ।
ਠੀਕ ਹੈ ਜੀ। ਸਾਰੇ ਹੀ ਸਿੰਘ ਜਰਨੈਲ ਹੈ ਜੀ, ਕਹਿੰਦੇ ਮੇਰੇ ਜਰਨੈਲ ਨੇ।
ਆਏ ਆਏ ਅਤੇ ਬਾਬੇ ਚੇਤ ਸਿੰਘ ਜੀ ਨੇ ਵੇਖਿਆ ਗਈ ਹੈ ਨਾ ਮਾਲਵੇ ਵਿੱਚ ਪੜਾਅ ਲੱਗਣਾ, ਗਰਮੀ ਬਹੁਤ ਹੋਣੀ, ਅਤੇ ਦੇਖੀਏ ਤਾਂ ਕੋਈ ਢਿੱਲਾ ਮੱਠਾ ਹੋ ਜਾਣਾ ਜਾਂ ਨਾ ਮੌਕੇ 'ਤੇ ਰਗੜਾ ਪਾਉਣਾ, ਆਪ ਜਾ ਰਗੜਾ ਪਾਉਣਾ।
ਆਹਾ। ਹਾਂ। ਠੀਕ ਹੈ ਜੀ।
ਅਤੇ ਐਂ ਬੜੀਆਂ ਲੰਮੀਆਂ ਲੰਮੀਆਂ ਬਾਹਾਂ ਸੀ, ਐਂ ਕਰਕੇ ਡੋਲੇ ਨੂੰ ਦੋ ਇੱਧਰੋਂ ਮਾਰੇ, ਦੋ ਇੱਧਰੋਂ ਮਾਰੇ, ਆਪੇ ਜਾ ਕੇ ਖੂਹ 'ਤੇ ਲਾ ਦੇਣਾ। ਫਿਰ ਜਾ ਕੇ ਫਿਰ ਜਾ ਕੇ ਸਿੰਘ ਇਕੱਠੇ ਹੋਣੇ।
ਠੀਕ ਹੈ ਜੀ, ਕਹਿਣਾ ਨਹੀਂ, ਜਾ ਕੇ ਆਪ ਉਦਮ ਧਾਰ ਲੈਣਾ।
ਆ ਜਾ ਕੇ।
ਸਤ ਵਚਨ ਹੈ ਜੀ।
ਤੇ ਹੁਣ ਤਾਂ ਜਥੇਦਾਰ ਨੂੰ ਕੋਈ ਕਹਿੰਦਾ ਨਹੀਂ, ਨਾ ਜਥੇਦਾਰ ਕੋਈ ਮੰਨਦਾ। ਤੇ ਇੱਕ ਤਰ੍ਹਾਂ ਦੀ ਗੱਲ ਹੈ, ਜਥੇਦਾਰ ਬਾਬੇ ਦਾ ਚੇਤ ਸਿੰਘ ਜੀ, ਮੈਂ ਰਸਤਾ ਰੋਂਦੇ ਹੁੰਦੇ ਸੀ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਿਆਂ 'ਚੋਂ, ਇਹ ਗਏ ਰਸਤਾ ਲੈਣ ਬਾਬਾ ਚੇਤ ਸਿੰਘ।
ਹਾਂਜੀ। ਅੱਛਾ ਜੀ। ਬਾਬੇ ਚੇਤ ਸਿੰਘ ਜੀ। ਹਾਂਜੀ।
ਬਾਬਾ ਚੇਤ ਸਿੰਘ ਜੀ ਬਿਮਾਰ ਹੋ ਗਏ।
ਹਾਂਜੀ।
ਪਿੱਛੋਂ ਇਹ ਰਾਜਸਥਾਨ 'ਚ ਸੀ ਦਲ ਦਲ ਬਾਬੇ ਕਹਿੰਦੇ ਕੋਈ ਕਾਰਨ ਨਹੀਂ ਜਿਹੜੇ ਬਿਮਾਰ ਹੋਏ ਨੇ, ਹੁਣ ਤਾਂ ਕੋਈ ਨਹੀਂ।
ਹਾਂਜੀ।
ਮੁੜ ਕੇ ਦਲ 'ਚ ਆ ਗਏ।
ਹਾਂਜੀ।
ਦਲ 'ਚ ਆ ਕੇ ਕਹਿੰਦੇ ਬਈ ਦੱਸੋ ਕੀ ਗੁਰਮਤਿ ਕੀ ਹੋਇਆ ਪਿਛਲੇ ਪੜਾਵਾਂ 'ਤੇ। ਇਹ ਕਹਿੰਦਾ ਬਾਬਾ ਜੀ ਉਹ ਪਿਛਲੇ ਪੜਾਅ ਦੇ ਨੇ ਚਟੰਗਾ ਝਟਕਿਆ, ਉਹ ਪਟਕਾ ਹੋ ਗਿਆ ਤੇ ਤਿਲਕ ਲਵਾਤਾ। ਬਾਬੇ ਕਹਿੰਦੇ ਇਹ ਵੀ ਜ਼ੁਲਮ ਕੀਤਾ ਨਾ। ਫਿਰ ਉਹ ਜਿਹੜਾ ਫਲਾਣਾ ਥਾਂ ਪੜਾਅ ਲੱਗਿਆ ਸੀ ਉੱਥੇ ਗਏ, ਉੱਥੇ ਨੇ ਪਿਛਲੇ ਪੈਰ ਦੇ ਸ਼ਹੀਦੀ ਰਗੜਾ ਨਹੀਂ ਪਾਇਆ।
ਅੱਛਾ ਜੀ।
ਬਾਬੇ ਨਾਲ ਸ਼ਹੀਦੀ ਰਗੜਾ ਪਾਇਆ, ਨਾਲੇ ਬੱਕਰਾ ਮੰਗਾਇਆ, ਤਿਲਕ ਲਵਾਇਆ ਅਤੇ ਫਿਰ ਅਰਦਾਸ ਕਰਾ ਕੇ ਮਾਫੀ ਮੰਗੀ, ਫਿਰ ਤਿਆਰ ਬਰ ਤਿਆਰ ਹੋ ਗਏ।
ਬਾਬਿਆਂ ਨੇ ਜੀ ਫਿਰ ਤਿਆਰ ਬਰ ਤਿਆਰ। ਰਾਜਸਥਾਨ ਢਿੱਲੇ ਹੋਣ ਤੇ ਅੰਦਾਜ਼ਾ ਲਾ ਲਿਆ ਵੀ ਪਿੱਛੇ ਕੋਈ ਮਤਲਬ ਮਰਜ਼ਾਦਾ ਚ ਊਣਤਾਈ ਹੋ ਗਈ, ਉੱਥੋਂ ਫੜ ਲਈ ਗੱਲ ਜੀ।
ਹਾਂ ਹਾਂ, ਉਸ ਹੋ ਗਿਆ।
ਐਸੇ ਜਰਨੈਲ ਸੀ ਤੇ ਆ ਕੇ ਵੇਖ ਲਓ ਨਾਲੇ ਸਾਬਤ ਕਰ ਲਿਆ ਹੈ ਜੀ।
ਅੱਛਾ, ਹਾਂ,
ਤੇ ਉਦੋਂ ਸਿੰਘਾਂ ਨੇ ਲਾਤਾ ਹੋਣਾ ਪਟਕੇ ਬੱਕਰੇ ਦਾ ਤਿਲਕ, ਕਈ ਵਾਰ ਲੱਗ ਜਾਂਦਾ ਨੇ।
ਆਹੋ ਰਾਤ ਆਈ।
ਠੀਕ ਹੈ ਜੀ।
ਅੱਛਾ, ਫਿਰ ਕਿਰਨ ਇੱਕ ਬਾਬਾ ਚੇਤ ਸਿੰਘ ਨੂੰ ਬਾਬੇ ਜੀ ਬਿਮਾਰ ਹੋ ਗਏ, ਬਾਬੇ ਖੁੱਲ੍ਹੇ ਹੋ ਗਏ, ਬਾਬੇ ਕੀ ਸੀ ਜਦੋਂ ਖੁੱਲ੍ਹੇ ਹੋ ਗਏ, ਫਿਰ ਤਿਆਰ ਬਰ ਤਿਆਰ ਹੋ ਗਏ।
ਹਾਂਜੀ। ਹਾਂਜੀ।
ਜਦੋਂ ਤਿਆਰ ਬਰ ਤਿਆਰ ਹੋ ਗਏ ਫਿਰ ਵੀ ਖੁੱਲ੍ਹੇ ਹੀ।
ਹਾਂਜੀ।
ਅਤੇ ਸਿੰਘ ਕਹਿੰਦੇ ਜੀ ਅਰਦਾਸ ਕਰਾਓ। ਜਾ ਕੇ ਅਰਦਾਸ ਕਰਾਈ, ਲਾਗਰੀ ਨੇ ਵਿਵੇਕ ਲਾਇਆ, ਬਾਬਾ ਜੀ ਪੰਜ ਦਿਨ ਆਹ ਡਬੋਲੀਏ ਜਿਹੜੇ ਭੋਗ ਵਾਲੇ ਆ, ਨਿੱਕੇ ਨਿੱਕੇ ਹੁੰਦੇ ਆ ਭੋਗ ਵਾਲੇ, ਇਹ ਪੰਜ ਡਬੋਲੀਏ ਪੰਜ ਤੁਸੀਂ ਪੰਜ ਦਿਨ ਮਾਂਜਣੇ ਆ।
ਹਾਂਜੀ। ਠੀਕ ਹੈ ਜੀ।
ਬਾਬਾ ਨੇ ਕਿਹਾ ਠੀਕ ਹੈ। ਬਾਬੇ ਮਾਂਜਦੇ ਰਹੇ, ਬਾਬੇ ਗਏ, ਇੱਕ ਦਿਨ ਮਾਂਜਿਆ, ਦੋ ਦਿਨ ਮਾਂਜੇ, ਦੋ ਦਿਨ ਮਾਂਜਿਆ ਨਾ, ਜਦੋਂ ਤੀਜਾ ਦਿਨ ਆਇਆ ਉਹ ਦੇ ਗਿਆ ਜਿਹੜਾ ਲਾਲ ਸੋ, ਉਹ ਹੱਥ ਜੋੜ ਕੇ ਖਲੋ ਗਿਆ, ਬਾਬਾ ਜੀ ਤੁਹਾਡੇ ਨਾਲ ਮੈਂ ਮਾਂਜੂਗਾ, ਤੁਸੀਂ ਜਾਓ।